ਪਿੰਡ ਕਾਮੀ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜਾ ਹੈਗਾ ਪਾਣੀ ਦਾ ਲੈਵਲ ਬਹੁਤ ਵੱਡੇ ਪੱਧਰ ਤੇ ਇਸ ਸਮੇਂ ਜਿਹੜਾ ਚੱਲ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਵੀ ਚੈੱਕ ਕਰ ਸਕਦੇ ਹੋ ਕਾਮੀ ਦੀਆਂ ਤਸਵੀਰਾਂ ਨੇ ਦੁਬਾਰਾ ਜਿਹੜਾ ਹੈ ਮੋੜ ਪਾਣੀ ਦਾ ਪੱਧਰ ਵਧਿਆ ਤੇ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਤੇ ਤਸਵੀਰਾਂ ਨੇ ਇਹ ਦੇਖ ਸਕਦੇ ਹੋ ਕਿ ਤੁਸੀਂ ਲਗਾਤਾਰ ਜੋ ਹੈ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਕਾਮੀ ਖੁਰਦ ਦੀਆਂ ਨੇ ਤੇ ਜੋ ਜੀ ਤੁਹਾਨੂੰ ਅਸੀਂ ਆਪਣੇ ਪੇਜ ਦੇ ਉੱਪਰ ਅ ਅਪਡੇਟ ਦੇ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਸਥਿਤੀ ਘਨੌਰ ਦੇ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ ਸੋ ਇਸ ਸਮੇਂ ਸਾਡੇ ਨਾਲ ਜਿਹੜੇ ਗੱਲ ਕਰੀਏ ਤਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਿਹੜੀ ਹੈ ਬਾਰਿਸ਼ ਸੈਸ਼ਨ ਦੇ ਚੇਅਰਮੈਨ ਜਿਹੜੇ ਨੇ ਕੋ-ਚੇਅਰਮੈਨ ਨੇ ਉਹ ਵੀ ਇਸ ਸਮੇਂ ਜਿਹੜੇ ਨੇ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਜਿੱਥੇ ਮੇਰਾ ਕਰਮਜੀਤ ਸਿੰਘ ਸਰ ਕੀ ਤੁਸੀਂ ਕਰਦੇ ਹੋ ਐਡਵੋਕੇਟ ਮੇਰਾ ਤੋਂ 5 ਕਿਲੋਮੀਟਰ ਤੇ ਮੇਰਾ ਪਿੰਡ ਹੈ ਮਤਲਬ ਥੋੜਾ ਇਲਾਕਾ ਹੀ ਹੈ ਜੀ ਹਾਂ ਮੇਰਾ ਹੀ ਹੈ ਜੀ ਬਿਲਕੁਲ ਜਿਵੇਂ ਇਸ ਇਲਾਕੇ ਦੇ ਵਿੱਚ ਵਕੀਰ ਸਾਹਿਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਉਹਦੇ ਹੀ ਮੈਂ ਕਰੂੰਗਾ ਕਿ ਤੋ 100% ਮੁਆਵਜ਼ਾ ਲਗਭਗ 100000 ਰੁਪਏ ਕਿਉਂਕਿ ਜਿਨ੍ਹਾਂ ਨੇ ਠੇਕੇ ਤੇ ਲੇ ਕੇ ਕਰੀਏ ਫਸਲ ਸਾਰੀ ਹੋਈ ਵੀ ਹੈ ਜੀਮੇਦਾਰ ਦੀਆਂ ਦੋਹੇ ਫਸਲਾਂ ਜੇ ਟੈਂਸਰ ਘਰੇ ਪਹੁੰਚਣ ਤਾਂ ਘਰ ਚੱਲਦਾ ਹੈ ਇੱਕ ਫਸਲ ਮਰ ਜੇ ਉਹ ਖਰਚਾ ਹੋਣ ਤੋਂ ਬਾਅਦ ਮਰ ਜੇ ਬਹੁਤ ਵੱਡਾ ਨੁਕਸਾਨ ਐਸਾ ਜਿਸ ਤਰ੍ਹਾਂ ਜਿਹੜੀਆਂ ਨੇ ਇਲਾਕੇ ਦੀਆਂ ਸੜਕਾਂ ਵਗੈਰਾ ਨੇ ਵੀ ਕਾਫੀ ਨੁਕਸਾਨ ਹੋਇਆ ਜੋ ਪਾਣੀ ਦਾ ਸੜਕਾਂ ਦਾ ਵੀ ਨੁਕਸਾਨ ਹੈ ਜੀ ਜਿਹੜੇ ਬੰਦੇ ਆ ਉਹ ਸਾਰੇ ਟੁੱਟ ਗਏ ਕਿਉਂ ਰੱਬ ਦਾ ਕਦੇ ਕਰਦਾ ਪਤਾ ਨਹੀਂ ਦੁਬਾਰਾ ਫੇਰ ਪਾਣੀ ਆ ਸਕਦਾ ਮੈਂ ਤਾਂ ਕਹਿੰਦਾ ਸਰਕਾਰ ਉਹਨਾਂ ਵੱਲ ਵੀ ਧਿਆਨ ਦੇ ਇਹ ਵੇਲੇ ਮੇਨ ਕਾਰਨ ਕੀ ਹੈ ਜਿੱਥੇ ਮਤਲਬ ਕਿਉਂ ਪਾਣੀ ਆਇਆ ਜਿੱਥੋਂ ਫਿਰ ਕੀ ਸਮੱਸਿਆ ਹੈ ਲਗਭਗ ਹਰੇਕ ਦੂਜੇ ਤੀਜੇ ਸਾਲ ਉਰੇ ਮਾਰ ਪੈਂਦੀ ਹੈ ਮੇਨ ਮਾਰ ਪੈਂਦੀ ਹੈ ਕੱਗਰ ਦਾ ਉਹ ਕੱਗਰ ਤੁਸੀਂ ਕੀ ਕੀ ਚਾਹੁੰਦੇ ਸਰਕਾਰ ਕੋਲ ਕੀ ਹੋਣਾ ਚਾਹੀਦਾ ਕੱਗਰ ਦਾ ਕੱਗਰ ਤੇ ਬੰਦ ਬਣੇ ਜੀ ਹਰ ਸਾਲ ਉਹਦੀ ਸਫਾਈ ਹੋਵੇ ਇੱਕ ਮੋੜ ਹੈ ਜੀ ਦੋ ਤਿੰਨ ਜਿਹੜੇ ਜਿਹੜੇ ਮੋੜ ਆ ਦੋ ਤਿੰਨ ਉਹ ਸਿੱਧੇ ਕੀਤੇ ਜਾਣ ਸਰਕਾਰ ਸਭ ਕੁਝ ਕਰ ਦਿੰਦੀ ਹੈ ਪਰ ਸਿਰਫ ਆ ਜਦੋਂ ਨੁਕਸਾਨ ਹੁੰਦਾ ਉਸ ਟਾਈਮ ਆ ਕੇ ਜਰੂਰ ਸਾਨੂੰ ਸੰਤੁਸ਼ਟੀਨਾ ਦੇ ਜਾਂਦੇ ਨੇ ਬਾਅਦ ਚ ਫੇਰ ਭੁੱਲ ਜਾਂਦੇ ਜਿਵੇਂ ਇਹ ਰੌਲਾ ਪੈ ਰਿਹਾ ਜੀ ਵੀ ਜਿਹੜਾ ਖੱਗਰ ਦੇ ਵਿੱਚ ਆ ਸਾਰੇ ਪੰਜਾਬ ਦੇ ਵਿੱਚ ਵੀ ਮਾਈਨਿੰਗ ਨੇ ਨੁਕਸਾਨ ਕੀਤਾ ਕੋਈ ਅਜੇ ਤੁਹਾਡੇ ਇਤਿਹਾਸ ਨਾਲ ਹੈ ਜੀ ਕੋਈ ਮਾਈਨਿੰਗ ਦਾ ਮੈਂ ਖੱਗਰ ਦੇ ਵਿੱਚ ਤਾਂ ਨਹੀਂ ਖੱਗਰ ਚ ਤਾਂ ਜੇ ਮਾਈਨਿੰਗ ਹੋ ਜਾਂਦੀ ਤਾਂ ਸਭ ਕੁਝ ਸਾਫ਼ ਹੋ ਜਾਂਦਾ ਜਿਹੜਾ ਆਸ-ਪਾਸ ਮਾਈਨਿੰਗ ਹੋ ਗਈ ਉਹਦੇ ਕਰਕੇ ਕੁਝ ਹੋਇਆ ਜਿਹੜੇ ਬੰਦਾਂ ਨੂੰ ਮੈਂ ਸੁਣਿਆ ਹੋਵੇ ਨੁਕਸਾਨ ਪਹੁੰਚਿਆ ਜਿਹੜੇ ਬਾਹਰ ਖੇਤਾਂ 'ਚ ਮਾਈਨਿੰਗ ਹੋਈ ਹੈ ਤੁਸੀਂ ਆਮ ਜਿਹੜੇ ਆਲੇ-ਦਾਲੇ ਜਿੱਥੇ ਸੇਫ ਐਂਡ ਹੈਗੇ ਆ ਕੀ ਕੀ ਚਾਹੁੰਦੇ ਉਹਨਾਂ ਲੋਕਾਂ ਕੋਲੋਂ ਕੀ ਕਹੇ ਜੀ ਹੈਲਪ ਕਰਨੇ ਇਸ ਇਲਾਕੇ ਜਿਹੜੇ ਪਿੰਡ ਸਾਰਾ ਏਰੀਆ ਮਦਦ ਲਈ ਤਿਆਰ ਜੋ ਵੀ ਇਹਨਾਂ ਤੋਂ ਲੋੜ ਹੋ ਗਈ ਉਹ ਪਹੁੰਚਾ ਦੇਣਗੇ ਪੰਜਾਬ ਹੈ ਪੰਜਾਬ ਕਦੇ ਹਾਰਦਾ ਨਹੀਂ ਤੇ ਆਲ ਦਵਾਲੇ ਦੇ ਪਿੰਡਾਂ ਚ ਮਿਹਨਤ ਇਹਨਾਂ ਦੀ ਜਿਹੜੀ ਮੰਗ ਹੈ ਉਹ ਚਾਰੇ ਦੀ ਹੈ ਜਿੱਥੇ ਜਿੱਥੇ ਬੱਚਾ ਹੋਊਗਾ ਪਹੁੰਚੂਗਾ ਜਿਵੇਂ ਤੁਸੀਂ ਹਾਈ ਕੋਰਟ ਦੇ ਵਿੱਚ ਉੱਥੇ ਬਾਰ ਕਾਉਂਸਲ ਦੇ ਵਿੱਚ ਤੁਹਾਡੀ ਏਡੀ ਬਡੀ ਪੋਸਟ ਹੈ ਜੀ ਕੋਈ ਲੱਗਦਾ ਇਸ ਤਰ੍ਹਾਂ ਵੀ ਬਾਰ ਕਾਉਂਸਲ ਵੱਲੋਂ ਵੀ ਪੰਜਾਬ ਦੇ ਵਿੱਚ ਕਿਤੇ ਕੋਈ ਤੁਸੀਂ ਆਪਣੇ ਵੱਲੋਂ ਕੋਈ ਸਹਾਇਤਾ ਕਰੋਗੇ ਜੀ ਕਿਤੇ ਹਾਂ ਬਿਲਕੁਲ ਕਰਾਂਗੇ ਅਸੀਂ ਵਕੀਲਾਂ ਨੂੰ ਸਾਰਿਆਂ ਨੂੰ ਰਿਕਵੈਸਟ ਹੀ ਭੇਜਾਂਗੇ ਜੋ ਫੰਡ ਇਕੱਠਾ ਕਰਕੇ ਜਿੱਥੇ ਜਿੱਥੇ ਲੋੜ ਹੈ ਉੱਥੇ ਮਦਦ ਕਰਾਂਗੇ ਨਰ ਸਿੰਘ ਨਾਂਜ ਮੇਰਾ ਪਿੰਡ ਕਾਮੀ ਖੁਰਦਾ ਜੀ ਆਪਣਾ ਜਿਹੜਾ ਹੜਾ ਮੇ ਪਾਣੀ ਆਇਆ ਜੀ ਕਿਦੇ ਤੇ ਕਿੰਨਾ ਨੁਕਸਾਨ ਹੋਇਆ ਪਿੰਡ ਦਾ ਜੀ ਦਰਜ ਕਰਿਓ ਜੀ ਫੜਾ ਕੇ ਪਾਣੀ ਦੇ ਵਿੱਚ ਤੇ ਲਗਭਗ ਆਪਣਾ 100% ਨੁਕਸਾਨ ਹੋ ਗਿਆ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਕੀ ਪਿੰਡ ਦੇ ਵਿੱਚ ਕੁਝ 5-7 ਘਰਾਂ ਦੇ ਵਿੱਚ ਪਾਣੀ ਗਿਆ ਬੜਿਆ ਜਨਕੇ ਵਿੱਚ ਬਾਕੀ ਪਿੰਡ ਦੇ ਵਿੱਚ ਬਚੌਰ ਹੈਗਾ ਜਾਨ ਮਾਲ ਤੇ ਨੁਕਸਾਨ ਤੇ ਜਿਵੇਂ ਜੀ ਗੁਰਦਾਸ ਸਾਹਿਬ ਬੱਚਾ ਤਾਂ ਹੋਰ ਵੀ ਪਾਣੀ ਤਾਂ ਹੁਣ ਵੀ ਚੱਲ ਰਿਹਾ ਜੀ ਪਾਣੀ ਇਹ ਤਾਂ ਹੀ ਬਹੁਤ ਘਟਿਆ ਬਹੁਤ ਜ਼ਿਆਦਾ ਪਾਣੀ ਆਜਾ ਜਿੱਥੇ ਹੁਣ ਆਪਾਂ ਖੜੇ ਆ ਪੂਰੇ ਨੂੰ ਵੀ ਮੰਨ ਕੇ ਚੱਲੋ ਇਹ 3-3 ਫੁੱਟ ਕੇ ਕਰੀਬ ਵੱਧ ਵੀ ਹੋ ਗਿਆ ਪੂਰੇ ਨੂੰ ਵੀ ਪਾਣੀ ਮੰਨ ਲਓ ਉੱਚੀ ਸਾਈਡਾਂ ਨੂੰ ਪਾਣੀ ਚੱਲਿਆ ਮਤਲਬ ਜਿਹੜੀ ਫਸਲ ਹੈਗੀ ਆ ਬਿਲਕੁਲ ਡੁੱਬ ਚੁੱਕੀ ਬਿਲਕੁਲ ਬਿਲਕੁਲ ਫਸਲਾਂ ਤੋਂ ਜਿਸ ਤਰ੍ਹਾਂ ਇਹ ਪਾਣੀ ਘਟਦਾ ਜਾ ਰਿਹਾ ਤਕਰੀਬਨ ਮੇਰੇ ਖਿਆਲ ਤੇ ਵੀ 8-10 ਦਿਨ ਤੋਂ ਲਗਾਤਾਰ ਹੋ ਗਿਆ ਡੁੱਬੀ ਨੂੰ ਫਸਲ ਨੂੰ ਜਿਉਂ-ਜਿਉਂ ਹੀ ਪਾਣੀ ਤੋਂ ਉੱਪਰ ਨਿਕਲੇਗੀ ਉਹ ਤਾਂ ਸੁੱਕੇ ਜਾਣੀ ਹੈ ਇਹ ਕਬਾੜ ਬਣ ਕੇ ਮਾਲਵੇ ਇਹਦਾ ਕੋਈ ਕੁਛ ਨਹੀਂ ਬਟਣਾ ਹੈ ਨਾ ਨਾ ਬਿਲਕੁਲ ਕੁਛ ਨਹੀਂ ਸਰਪੰਚ ਜਿਵੇਂ ਪਾਣੀ ਆਇਆ ਜੀ ਪਿੰਡ ਦੇ ਵਿੱਚ ਹੈ ਨਾ ਖਸਰਾ ਦੇ ਵਿੱਚ ਵੀ ਇਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਹਾਨੂੰ ਸਾਹਮਣਾ ਕਰਨਾ ਪਊਗਾ ਜੀ ਪ੍ਰੋਬਲਮਾਂ ਤਾਂ ਦੇਖੋ ਵੀ ਡੀਏਪੀ ਖਾਦਾਂ ਦਾ ਅੱਗੇ ਅੱਗੇ ਵਾਸਤੇ ਜੋ ਜੋ ਉਹ ਤਾਂ ਹੋ ਗਿਆ ਇਹ ਤਾਂ ਖਤਮ ਹੋ ਹੀ ਗਿਆ ਆਪਣਾ ਅੱਗੇ ਵਾਸਤੇ ਤਾਂ ਜਿਤਨਾ ਕੋਈ ਖਾਦ ਕੀ ਮੁਸ਼ਕਲ ਨਾ ਹੋਵੇ ਜਾਂ ਇਸ ਦਾ ਬਣਦਾ ਮੁਆਵਜ਼ਾ ਜੋ 100% ਦੇ ਹਿਸਾਬ ਤੇ ਪਾ ਨੂੰ ਸਰਕਾਰ ਕੇ ਪਾਸ ਆਪਣੀ ਮੰਗ ਹੈ ਵੀ ਆਪਣਾ ਮੁਆਵਜ਼ਾ ਦੇ ਕੈਂਪ ਲਗਾਇਆ ਜੀ ਕੱਲ ਵੀ ਕੈਂਪ ਲਗਾਇਆ ਜੀ ਆਪਣੇ ਬਾਕੀ ਮੈਡੀਕਲ ਦਵਾਈਆਂ ਦਾ ਜੀ ਸਾਰੇ ਪਿੰਡ ਵਾਸਤੇ ਤੋਂ ਜੋ ਪਸ਼ੂਆਂ ਵਾਸਤੇ ਉਹਨਾਂ ਵਾਸਤੇ ਵੀ ਲਗਾਇਆ ਜੀ ਸਰਕਾਰ ਵਾਸਤੇ ਸਰਕਾਰ ਨੇ ਜੀ ਵੱਲ ਸਹੂਲਤਾਂ ਦੇ ਰਖੀਆਂ ਵਧੀਆ ਤੋਂ ਆਪਣਾ ਕੈਂਪ ਲਾ ਰਹੇ ਹਾਂ ਜੀ ਜੋ ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈ ਜਿਵੇਂ ਤੁਸੀਂ ਪਿੰਡ ਦੇ ਸਰਪੰਚ ਹੈ ਜੀ ਤੁਸੀਂ ਕੀ ਮੰਗ ਕਰਦੇ ਹੋ ਹੁਣ ਇਸ ਟਾਈਮ ਸਰਕਾਰ ਤੋਂ ਇਸ ਟਾਈਮ ਦਾ ਜੀ ਸਭ ਤੋਂ ਵੱਡੀ ਤਾਂ ਮੰਗ ਇਹ ਹੀ ਹੈ ਵੀ ਆਪਣੇ ਗਰਦੌਰੀਆਂ ਹੋਣਗੇ ਕਿਸਾਨਾਂ ਨੁਕਸਾਨ ਹੈ ਕਿਸਾਨਾਂ ਦਾ ਜੋ ਨੁਕਸਾਨ ਹੈ ਉਹ ਮਿਲਿਆ ਜੀ ਕਿ ਨੱਕੇ ਲੱਗੇ ਨੱਕੇ ਬੰਦ ਟੁੱਟੇ ਵੇ ਜੀ ਰਣਜੀਤ ਸਿੰਘ ਜੀ ਸਾਹਿਬ ਕੋਲ ਪਹੁੰਚੇ ਤੇ ਜਿਸ ਤਰ੍ਹਾਂ ਲਗਾਤਾਰ ਜਿਹੜੇ ਖੱਗੜ ਦਾ ਪਾਣੀ ਤੁਹਾਡੇ ਪਿੰਡ ਦੇ ਵਿੱਚ ਮਾਰ ਦੋਸੀ ਗਈ ਕਿੰਨੀ ਕਿਫਤਰ ਗਰਦੌਰੀਆਂ ਸੋ ਪਰਸੈਂਟ ਨੁਕਸਾਨ ਹੈ ਕਿੰਨੇ ਕਿ ਅਕੜਾਂ ਵਿੱਚ ਬਸ 100 ਕੋਇਕੜ ਛੋੜ ਗਏ ਸਾਰੇ ਨੁਕਸਾਨ ਜਿਹੜਾ ਪੰਧੇ ਪਾਰ ਹੈ ਉਹ 100 ਕੋਇਕੜ ਬਚੀ ਹੋਈ ਹੈ ਕਾਰਨ ਕੀ ਮਾਰ ਦੋਸੀ ਕਾਰਨ ਕਿ ਖੱਗੜ ਦਾ ਹਵਾ ਜੀ ਉਹਦੇ ਨੱਕੇ ਐ ਬੰਦ ਲਾਏ ਵੇ ਤੇ ਕਿਸਾਨਾਂ ਨੇ ਆਪਣੇ ਬੰਦ ਲਾਏ ਵੇ ਤੇ ਉਹ ਟੁੱਟ ਗਏ ਜਿਆਦਾ ਕਰਕੇ ਉਸਰ ਕੇ ਪਾਣੀ ਬਹੁਤ ਰੁਕਣੋ ਕਰ ਬਹੁਤ ਪਾਣੀ ਜਿੱਥੇ ਆਪਾਂ ਖੜੇ ਹੋਰੇ ਸਾਢੇ 3 ਫੁੱਟ ਪਾਣੀ ਦਾ ਇੱਥੇ ਵੀ ਹਾਂ ਇੱਥੇ ਵੀ ਕਿਸੇ ਘਰ ਵਗੈਰਾ ਦਾ ਕਿਸੇ ਦਾ ਕੋਈ ਕਰ ਕਿਸੇ ਇੱਕ ਦੁੱਖ ਆ ਗਿਆ ਜੀ ਜਿਆਦਾ ਨਹੀਂ ਪਤਾ ਪਰ ਪਿੰਡ ਚ ਬਚਾ ਰਹਿ ਗਿਆ ਫਸਲ ਬਚਾਓ ਜੀ ਫਸਲ ਖਰਾਬ ਹੋਣੀ ਫਸਲਾਂ ਸਭ ਖਰਾਬ ਕਿਵੇਂ ਮੁੱਖ ਤੌਰ ਤੇ ਆਪਣੀ ਝੋਨੇ ਦੀ ਫਸਲ ਜੀ ਜੀ ਨੂੰ ਕਹਿੰਦੇ ਇਸ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਫਸਲਾਂ ਦਾ ਨਸਾਨ ਪੂਰ ਤਾਂ ਕੋਈ ਬਸ ਜਿਹੜੀ ਹੋ ਜੀ ਹੋਰ ਕੋਈ ਮਸਲਿਆ ਹੈ ਅੱਛਾ ਜੀ ਕੀ ਚਾਹਰਾ ਲੋ ਕੀ ਚਾਹਰਾ ਚਾਰਾ ਵੀ ਖਰਾਬ ਹੋ ਗਿਆ ਜੀ ਚਾਰਾ ਕੋ ਚਾਰਾ ਖਤਮ ਹੋ ਗਿਆ ਖਤਮ ਤੇ ਜਿਵੇਂ ਬਾਕੀ ਲੋਕਾਂ ਦੇ ਵਿੱਚੋਂ ਬਾਹਰੋਂ ਲੋਕ ਚ ਲੈ ਕੇ ਆਉਂਦੇ ਆ ਕੋਈ ਆਪਣੇ ਪਿੰਡ ਵਾਸਤੇ ਇੱਥੇ ਕੋਈ ਲੈ ਕੇ ਆਇਆ ਜੀ ਕਿਸੇ ਬਸ ਨਾ ਲੈ ਕੇ ਆ ਰਹੇ ਜੀ ਹਾਂ ਬਹੁਤ ਬਹੁਤ ਆ ਰਹੇ ਬਹੁਤ ਤੇ ਤੁਸੀਂ ਜਿਹੜੇ ਆਮ ਆਲੇ ਦਲੇ ਲੋਕ ਪਿੰਡ ਹੈਗੇ ਜਿਹੜੇ ਸੇਫ ਹੈਗੇ ਆ ਉਹਨਾਂ ਲੋਕਾਂ ਨੂੰ ਫਿਰ ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਸਤੇ ਕੀ ਲੈ ਕੇ ਆਉਣ ਜੀ ਉਹ ਪਿੰਡ ਮਾਇਸੀ ਕੋਈ ਖਾਸ ਬਾਤ ਨਹੀਂ ਜੀ ਬਸ ਚਾਰੇ ਚਾਰੇ ਕੀ ਲੋੜ ਹੈ ਜਦੋਂ ਤੋਂ ਅੱਛਾ ਚੱਲ ਲੇਕੀ ਹੋਰ ਕੋਈ ਖਾਸ ਬਾਤ ਨਹੀਂ ਹੈ ਦਾਨੇ ਦੂਨੇ ਸੇਫ ਪੈ ਸਾਰੇ ਜਿਹੜੀ ਅੰਦਰ ਘਰਾ ਮਤੂੜੀ ਆ ਉਹ ਸੇਫ ਹੈ ਅੱਛਾ ਜੀ ਹਾਂ ਜੀ ਬਸ ਮਤਲਬ ਚਾਰੇ ਕੀ ਲੋੜ ਹੈ ਪਿੰਡ ਦਾ ਵਿਚਾਰ ਰਹਿ ਗਿਆ ਪਿੰਡ ਦਾ ਵਿਚਾਰ ਅ ਤੇ ਸਰਕਾਰ ਨੂੰ ਫਸਲਾਂ ਵਿੱਚ ਕੀ ਕਰਨਾ ਚਾਹੀਦਾ 100% ਨਕਸਾਂ ਇਹ ਪਾਣ ਪਈ 100% ਦੇ ਕਹਿੰਦੇ 50000 ਰੁਪਏ ਦੇ ਹੇਕੜ ਦਾ ਜੀ ਠੀਕ ਪਹਿਲਾਂ 25000 ਰੁਪਏ ਹੋਰ ਹੀ ਆਖਿਆ ਜਿਵੇਂ ਸਰਪੰਚ ਸਾਹਿਬ ਕਈ ਲੋਕਾਂ ਨੇ ਪਿੰਡਾਂ ਦੇ ਵਿੱਚ ਠੇਕੇ ਦੇ ਲੈ ਕੇ ਬਾਹੀ ਵੀ ਹੋਣੇ ਹੈ ਨਾ ਜ਼ਮੀਨ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ ਉਹਨਾਂ ਦੇ ਦੇਖੇ ਠੇਕਾ ਜੀ ਪਹਿਲਾਂ ਦੋਨਾਂ ਹੀ 45 45 50000 ਰੁਪਏ ਠੇਕਾ ਸਾਡੇ ਪਿੰਡ ਜੀ 4 ਕਿੱਲੇ 4 ਕਿੱਲੇਗਾ ਅੱਛਾ ਉਸ ਦਾ ਸਾਰੀ ਨੁਕਸਾਨ ਹੈ ਆ ਪੈਸੇ ਜਿਹੜੇ ਠੇਕੇ ਵੀ ਸੀ ਜਿੰਮਨਾ ਦੇ ਠੇਕੇ ਵੀ ਰਲ ਲਈ ਉਹਨੂੰ ਪੈਸੇ ਮਿਲਨੇ ਚਾਹੀਦੇ। ਕੁਝ ਹੈ ਆਪਣੇ ਪਿੰਡ ਦੇ ਵਿੱਚ ਅਜਿਹੇ ਬੰਦੇ ਜਿਹੜੇ ਨੇ ਠੇਕੇ ਤੇ ਲੈ ਕੇ ਬਾਹਰ ਵੀ ਜੀ ਕੀਤੀ ਹੋਵੇ। ਕੋਈ ਤੇ ਮੇਪਾ ਜੀ ਚਾਰ ਚੱਟ ਚਾਰ ਕਿੱਲੇ ਪੰਜ ਕਿੱਲੇ ਨਹੀਂ ਖੜੇ ਸਰਪੰਚਾ ਜੀ ਨਾ 10-15 ਕਿੱਲੇ 15 ਕਿੱਲੇ। ਪੈਸੇ ਮਤਲਬ ਉਹਦਾ ਸਾਰਾ ਬਾਜੀ। ਹਾਂ ਕਿਸੇ ਵਾਰ 5 ਕਿਸੇ ਵਾਰ 7 ਕਿਸੇ ਵਾਰ 10 ਸਾਰਾ ਬਾਜੀ। ਕੋਈ ਹੈ ਜਿਹੜਾ ਪਿੰਡ ਦੀ ਬਦਲ ਜਿਹੜਾ ਕਹੇ ਵੀ ਚਲ ਰਸਾਨ ਹੋ ਗਿਆ ਮੈਂ ਠੇਕਾ ਛੱਡ ਦੇਣਾ। ਕੋਈ ਜਿਹੜਾ ਬੰਦਾ ਲੱਗਿਆ ਹੀ ਨਹੀਂ। ਕੋਈ ਤਾਂ ਅਗਲੇ ਮਰਜੀ ਜੀ ਕਿ ਛੱਡੇ ਨਾ ਛ ਮਤਲਬ ਕਿਸੇ ਨੇ ਬਾਅਦ ਕਦੇ ਨਹੀਂ ਕਿਹਾ ਕਰਨਾ ਨਾ ਕੋਈ ਕੋਈ ਨਹੀਂ ਕਹਿੰਦਾ ਚਲੋ ਦੇ ਦੇ ਧੰਨਵਾਦ ਹੈ